ਸਿੰਘ ਸਾਹਿਬ ਜੀ, ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸੰਤਾਂ ਬਾਰੇ ਕੋਈ ਸ਼ਬਦ ਕਹੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਿੰਦੁਸਤਾਨ ਦਾ ਗ੍ਰਹਿ ਮੰਤਰੀ ਬਹੁਤ ਵੱਡੀ ਇੱਕ ਪਦਵੀ ਆ, ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਦੇਸ਼ ਦਾ ਗ੍ਰਹਿ ਮੰਤਰੀ ਸੰਤ ਬਾਬਾ ਜਰਨੈਲ ਸਿੰਘ ਜੀ, ਵੀਹਵੀਂ ਸਦੀ ਦੇ ਬਹਾਦਰ ਯੋਧੇ, ਉਹਨਾਂ ਦੇ ਪ੍ਰਤੀ ਇਹ ਟੀਕਾ ਟਿੱਪਣੀ ਕਰਨੀ ਮੇਰਾ ਖਿਆਲ ਹੈ ਵੀ ਅਮਿਤ ਸ਼ਾਹ ਵਰਗੇ ਗ੍ਰਹਿ ਮੰਤਰੀ ਨੂੰ ਸੋਭਾ ਨਹੀਂ ਦਿੰਦਾ। ਮੈਂ ਕੇਵਲ ਉਹਨਾਂ ਨੂੰ, ਗ੍ਰਹਿ ਮੰਤਰੀ ਨੂੰ ਪੁੱਛਣਾ ਚਾਹੁੰਦਾ, ਤੁਹਾਡੇ ਦੇਸ਼ ਦਾ ਜੇਠ ਮਲਾਨੀ ਚੋਟੀ ਦਾ ਵਕੀਲ ਹੈ, ਸੁਬਰਾਮਨੀਅਮ ਤੁਹਾਡੀ ਪਾਰਟੀ 'ਚ ਬੈਠੇ ਨੇ, ਹਰਕ੍ਰਿਸ਼ਨ ਸੁਰਜੀਤ ਵਰਗੇ ਬੜੇ ਬੜੇ ਜਿਹੜੇ ਥੰਮ੍ਹ ਗਿਣੇ ਜਾਂਦੇ ਸੀ ਰਾਜਨੀਤੀ ਦੇ, ਬੜੇ ਬੜੇ ਲੀਡਰ ਆ ਕੇ ਗੱਲ ਕਰਨ ਵਾਸਤੇ ਸੰਤ ਜਰਨੈਲ ਸਿੰਘ ਕੋਲ ਆਉਂਦੇ ਰਹੇ। ਇੱਕ ਵੀ ਮਾਈ ਦਾ ਲਾਲ ਕਹਿ ਨਹੀਂ ਸਕਦਾ ਵੀ ਸੰਤ ਜਰਨੈਲ ਸਿੰਘ ਨੇ ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ, ਜਾਂ ਸੰਤ ਜਰਨੈਲ ਸਿੰਘ ਝੂਠਾ ਸੀ, ਜਾਂ ਉੱਨੀ ਸੌ ਚੁਰਾਸੀ ਦੇ ਅਟੈਕ ਤੋਂ ਪਹਿਲਾਂ ਕੋਈ ਉੱਤੇ ਮੁਕੱਦਮਾ ਸੀ, ਕੋਈ ਉੱਤੇ ਕੇਸ ਸੀ ਤੇ ਉਹਦੀ ਗੱਲ ਦਾ ਕੋਈ ਜਵਾਬ ਨਹੀਂ। ਉਹ ਕਹਿੰਦਾ ਸੀ ਅਸੀਂ ਗੁਲਾਮ ਆ ਤੇ ਸਾਡੀ ਗੁਲਾਮੀ ਦਾ ਜੂਲਾ ਲਾਹੋ। ਤੇ ਗ੍ਰਹਿ ਮੰਤਰੀ ਜੀ, ਤੁਸੀਂ ਦੱਸੋ, ਜੇ ਅਸੀਂ ਆਪਦਾ ਕੋਈ ਸਾਡਾ ਜ਼ਿੰਮੇਵਾਰ ਬੰਦਾ ਜੇ ਸਾਨੂੰ ਕਹਿੰਦਾ ਵੀ ਅਸੀਂ ਗੁਲਾਮ ਆ ਤੇ ਤੁਸੀਂ ਅੱਤਵਾਦੀ ਤੇ ਵੱਖਵਾਦੀ ਕਹਿ ਕੇ, ਔਰ ਭਾਜਪਾ ਕਹਿੰਦੀ ਇੰਦਰਾ ਗਾਂਧੀ ਅਟੈਕ ਨਹੀਂ ਸੀ ਕਰਨਾ ਚਾਹੁੰਦੀ, ਅਸੀਂ ਦਰਬਾਰ ਸਾਹਿਬ ਤੇ ਕਰਾਇਆ, ਤੇ ਸਿੱਖ ਫਿਰ ਕਿੱਧਰ ਨੂੰ ਜਾਣ? ਦੂਜੀ ਗੱਲ ਤੁਸੀਂ ਇਹ ਕਹੀ ਵੀ ਅਸਾਮ ਦੀ ਜੇਲ੍ਹ 'ਚ ਬੈਠਾ ਹੈ ਜਿਹੜਾ ਭਿੰਡਰਾਂ ਵਾਲਾ ਬਣਦਾ ਸੀ, ਉਹ ਜੇਲ੍ਹ 'ਚ ਬੈਠਾ ਹੈ। ਚਲੋ ਉਹ ਆਇਆ, ਉਹਨੇ ਲੋਕਾਂ ਨੂੰ ਲਾਮਬੰਦ ਕੀਤਾ, ਤੁਸੀਂ ਫੜ ਲਿਆ ਵੀ ਸਿੱਖਾਂ ਦੀ ਗੱਲ ਨਹੀਂ ਹੋਣ ਦੇਣੀ, ਕਿਉਂਕਿ ਦਿੱਲੀ ਦਰਬਾਰ ਨੇ ਪੰਜਾਬ ਨੂੰ ਨਹੀਂ ਉੱਠਣ ਦੇਣਾ, ਸਿੱਖਾਂ ਨੂੰ ਮਾਰਨ ਦੀ ਨੀਤੀ ਹੈ। ਦੁੱਖ ਦੀ ਗੱਲ ਇਹ ਆ ਵੀ ਸੰਤਾਂ ਦੇ ਬਹੁਤੇ ਸੰਤ ਜਿਹੜੇ ਨੇ ਸਿੱਖਾਂ ਦੇ, ਰਾਜਨੀਤਿਕ ਜਿਹੜੇ ਬਹੁਤੇ ਲੋਕ ਨੇ, ਉਹ ਭਾਜਪਾ ਨੇ ਸਾਰੇ ਆਪਣੇ ਖੰਭਾਂ ਤਲੇ ਕਰੀਬਨ ਕਰੀਬਨ ਲੈ ਲਏ ਨੇ। ਜਿਨ੍ਹਾਂ ਲੋਕਾਂ ਨੇ ਸੰਤ ਜਰਨੈਲ ਸਿੰਘ ਦਾ ਨਕਾਬੀ ਚੋਲਾ ਪਾਇਆ ਨਾ, ਨਕਾਬ ਪਹਿਨੇ ਆ, ਪੋਸ਼ ਪਹਿਨੇ ਆ, ਸੰਤ ਜਰਨੈਲ ਸਿੰਘ ਦਾ ਦਾਅਵੇ ਜਤਾਉਂਦੇ ਭਿੰਡਰਾਂ ਵਾਲੇ ਆ। ਮੋਦੀ ਜੀ ਤੇ ਗ੍ਰਹਿ ਮੰਤਰੀ ਜੀ, ਉਹ ਵੀ ਤੁਹਾਡੇ ਖੰਭਾਂ ਹੇਠ ਬੈਠੇ ਆ। ਸਾਰੀ ਕੌਮ ਇਸ ਗੱਲ ਨੂੰ ਜਾਣ ਚੁੱਕੀ ਆ। ਤੁਸੀਂ ਅੱਜ ਵੀ ਪੰਜਾਬ 'ਚ ਲੜਾਈਆਂ ਪਾ ਰਹੇ ਨੇ, ਸਿੱਖਾਂ ਨੂੰ ਪਾਟੋ ਧਾੜ 'ਚ ਪਾ ਰਹੇ ਜੇ। ਜਿਸ ਬੰਦੇ ਨੂੰ ਤੁਸੀਂ ਅਸਾਮ 'ਚ ਬਿਠਾਇਆ, ਉਹ ਅਸਾਮ ਦੀ ਜੇਲ੍ਹ 'ਚ ਬੈਠਾ ਤਿੰਨ ਲੱਖ ਤੋਂ ਵਧੀਆ ਵੋਟਾਂ ਲੈ ਕੇ ਉਹ ਐਮਪੀ ਬਣਿਆ, ਜਿਹਨੂੰ ਤੁਸੀਂ ਜੇਲ੍ਹ 'ਚੋਂ ਆਉਣ ਨਹੀਂ ਦੇ ਰਹੇ ਤੇ ਉਹਨੂੰ ਪਾਰਲੀਮੈਂਟ 'ਚ ਅੰਦਰ ਸ਼ਾਮਲ ਨਹੀਂ ਹੋਣ ਦੇ ਰਹੇ। ਤੇ ਤੁਸੀਂ ਆਪ ਹੀ ਸੋਚੋ ਵੀ ਉਹ ਬੰਦਾ ਕਿਹੋ ਜਿਹਾ ਹੋਊਗਾ ਤੇ ਕਿੰਨਾ ਕੁ ਪੰਜਾਬ ਦੇ ਲੋਕਾਂ ਦੇ ਮਨਾਂ 'ਚ ਸੰਤ ਜਰਨੈਲ ਸਿੰਘ ਦੀ ਸੋਚ ਦਾ, ਸੰਤ ਜਰਨੈਲ ਸਿੰਘ ਦੀ ਵਿਚਾਰਧਾਰਾ ਦਾ ਕਿੰਨਾ ਸਤਿਕਾਰ ਤੇ ਮਾਣ ਹੈ। ਜੇ ਉਹ ਬੰਦਾ ਤੁਰਿਆ ਸੀ ਲਾਮਬੰਦ ਕਰਕੇ ਲੋਕਾਂ ਨੂੰ ਤੇ ਲੋਕਾਂ ਨੇ ਅੰਦਰ ਬੈਠੇ ਨੂੰ ਤਿੰਨ ਲੱਖ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ। ਤੁਹਾਨੂੰ ਇਸ ਗੱਲ ਦਾ ਗਿਆਨ ਹੈ?
ਅੱਜ ਉਹ ਦੁਨੀਆ ਦਾ ਚੁਣਿਆ ਨੁਮਾਇੰਦਾ ਵੀ ਤੁਹਾਡੇ ਧੱਕੇਸ਼ਾਹੀ ਦਾ ਸ਼ਿਕਾਰ ਹੋ ਰਿਹਾ ਹੈ ਤੇ ਤੁਸੀਂ ਉਹ ਅੰਦਰ ਰੱਖਿਆ, ਉਹਨੂੰ ਬਾਹਰ ਤਾਂ ਕੱਢੋ, ਉਹਦੇ ਨਾਲ ਗੱਲ ਤਾਂ ਕਰੋ, ਸੁਣੋ ਤਾਂ ਸਹੀ ਕਿ ਇਹਦਾ ਦੁੱਖ। ਸਿੱਖਾਂ ਦੀ ਤੁਸੀਂ ਗੱਲ ਸੁਣਨ ਦੀ ਬਜਾਏ ਅੱਤਵਾਦੀ ਵੱਖਵਾਦੀ ਕਹਿ ਕੇ ਹਿੰਦੁਸਤਾਨ ਦੀਆਂ ਫੌਜਾਂ ਚੜ੍ਹਾ ਚੜ੍ਹਾ ਕੇ ਪੁਲਿਸ ਨੂੰ ਵੱਧ ਅਧਿਕਾਰ ਦੇ ਕੇ ਪੰਜਾਬ ਨੂੰ ਤਬਾਹ ਕਰ ਰਹੇ ਜੇ, ਤੇ ਹਰੇਕ ਮਹਾਂਪੁਰਸ਼ ਨੂੰ ਤੇ ਹਰੇਕ ਬੰਦੇ ਨੂੰ ਤੁਸੀਂ ਖੰਭਾਂ ਥੱਲੇ ਲੈ ਕੇ ਕੌਮ ਦਾ ਲਹੂ ਪੀ ਛੱਡਿਆ। ਇਹ ਸਿੱਖ ਜੇ ਰਹਿਣਗੇ ਹਿੰਦੁਸਤਾਨ ਦੇ ਵਿੱਚ ਤੇ ਹਿੰਦੁਸਤਾਨ ਬਚਿਆ ਰਹੂਗਾ। ਜਿੱਦਣ ਸਿੱਖਾਂ ਨੂੰ ਕੁਝ ਹੋ ਗਿਆ ਆ, ਤੁਹਾਨੂੰ ਪਾਕਿਸਤਾਨ ਵਾਲਿਆਂ ਨਹੀਂ ਛੱਡਣਾ, ਨਾਨੀ ਯਾਦ ਕਰਾ ਦੇਣਗੇ। ਇਹ ਸਿੱਖ ਹੀ ਨੇ ਜਿਹੜੇ ਬਾਰਡਰਾਂ ਤੇ ਬੈਠੇ ਲੜਾਈਆਂ ਲੜ ਰਹੇ ਨੇ।